ਹਾਂਜੀ ਸਰ ਕੀ ਨਮਨ ਸਰ ਮੈਂ ਅਨੰਦ ਸ਼ਾਲ ਸੱਬਰਵਾਲ ਤੇ ਕੀ ਗੱਲ ਹੋਈ ਸਰ ਕਿਹੜਾ ਇਲਾਕਾ ਹੈਗਾ ਜੀ ਸਰ ਇਹ ਰਣਜੀਤ ਐ ਉਹਨੂੰ ਡੀਵਲੋਪ ਪੈਂਦਾ ਹੈ ਇੱਥੇ ਸ਼ਰੀਆਮ ਸਾਰਾ ਹੀ ਗੁੱਡਾ ਕਰਦੀ ਹੋਈ ਹੈ ਗੋਲੀ ਚੱਲੀ ਹੈ ਸਰ ਗੋਲੀ ਵੀ ਏਦਾਂ ਦੀ ਚੱਲੀ ਕਿ ਇਲਾਕਾ ਪੂਰਾ ਸੋਨ ਹੋ ਗਿਆ ਹੈ ਤੇ ਸਰ ਸਾਰਾ ਕੋਸ਼ ਏਰੀਆ ਕੋ ਲੋਕਾਂ ਨੂੰ ਇੰਨੀ ਡਹਿਲ ਪਈ ਹੈ ਅੱਜ ਬਹੁਤ ਜਿਆਦਾ ਸਰ ਲੋਕ ਅੰਦਰਾਂ ਚ ਵੜ ਗਏ ਨੇ ਔਰ ਇੰਨੀ ਗੁੱਡਾ ਕਰਦੀ ਇੰਨੀ ਕਿੰਨੀਆਂ ਪਿਆਰ ਕੀਤੇ ਗਏ ਸਰ ਗਿਣਤੀ ਨਹੀਂ ਕੋਈ ਜੀ ਇਹਨੇ ਤਾਂ ਨੌਜਵਾਨ ਕਿੰਨੇ ਮੁਜੇ ਇੱਥੇ 15 ਤੋਂ 20 ਨੌਜਵਾਨ ਸੀਗੇ ਸਰ ਤੇ ਲੱਗੀ ਲੋਕਾਂ ਨੇ ਭੱਜ ਕੇ ਜਾਨ ਬਚਾਈ ਸਰ ਸਾਰਿਆਂ ਨੇ ਆਪਣੇ ਆਪਣੇ ਘਰਾਂ ਦੇ ਬੂਹੇ ਬੰਦ ਕਰਕੇ ਜਾਨ ਬਚਾਈ ਜੀ ਪ੍ਰਸ਼ਾਸਨ ਜੂ ਟਾਈਮ 'ਚ ਆਇਆ ਪ੍ਰਸ਼ਾਸਨ ਅੱਛਾ ਕੰਮ ਕਰਦਾ ਹੈ ਹੁਣ ਵੀ ਐਸਐਚਓ ਰੋਬਨ ਜੀ ਵੀ ਆਏ ਸੀਗੇ ਕਿੰਨੇ ਜਣੇ ਨੂੰ ਗੋਲੀ ਮੱਤੀ ਇਹ ਸਰ ਇੱਕ ਜਿਹੜੇ ਤੇ ਲੱਗੀ ਹੈ ਗੋਲੀਆਂ ਲੈ ਕੇ ਮੌਕੇ ਤੇ ਫਿਰ ਉਹ ਜਿਹੜੇ ਜਿਨ੍ਹਾਂ ਦੇ ਉੱਪਰ ਗੋਲੀ ਚਲਾਈ ਉਹ ਕਰਤੇ ਸਰ ਸਰ ਗੱਡੀਆਂ ਤੇ ਸੀਗੇ ਕੁਝ ਪੈਦਲ ਸੀਗੇ ਜੀ ਫਿਰ ਆਪਾਂ ਚ ਹੀ ਇਹ ਲੈ ਗਏ ਨੇ ਬੰਦੇ ਚੁੱਕ ਕੇ ਆਪ ਹੀ ਪ੍ਰਸ਼ਾਸਨ ਦੇ ਸਿਰੇੋਂ ਖਾਲੀ ਖੋਲ ਹੱਥ ਲੱਗੇ ਨੇ ਫਿਲਹਾਲ ਤੁਸੀਂ ਮੌਕੇ ਤੇ ਸੀ ਹਾਂਜੀ ਅਸੀਂ ਇੱਥੇ ਮੌਕੇ ਤੇ ਜੀ ਉਹ ਸਾਹਮਣੇ ਕੋਠੀ ਉੱਥੇ ਸੀਗੇ ਤੇ ਮ ਉਹ ਸੈਮੀ ਨੇ ਆ ਸੁਪਰ ਸਰ ਸਾਰਾ ਜੈ ਸੈਮੀ ਇਹ ਦੁਨੀਆ ਜੀ ਡਰ ਰਹਾ ਜੀ ਬਿਲਕੁਲ ਕਿ ਦੇਖੋ ਇਹ ਮਾਹੌਲ ਹੀ ਡਰ ਵਾਲਾ ਹੈ ਜੀ ਗੋਲੀ ਚੱਲਣੀ ਕਿ ਕੋਈ ਛੋਟੀ ਕਰਨੀ ਹੈ ਜੀ ਇਲੈਕਸ਼ਨ ਕੋਰਟ ਆਫ ਕੰਟੈਕਟ ਲੱਗਾ ਹੋਇਆ ਵਾ ਪਿਸਤੋਲ ਵੈਸੇ ਹੀ ਜਮਾਨੇ ਇਹ ਦੋ ਨੰਬਰ ਦੇ ਹੀ ਹੋਣਗੇ ਫਿਰ ਐਕਚੁਅਲੀ 100% ਹੀ ਦੋ ਨੰਬਰ ਦੇ ਹੋਣਗੇ ਕਿਉਂਕਿ ਪ੍ਰਸ਼ਾਸਨ ਬਿਲਕੁਲ ਸਖਤ ਹੈ ਜੀ ਆਪਣੇ ਆਪ ਦੇ ਪ੍ਰਸ਼ਾਸਨ ਤੇ ਕਹਿੰਦਾ ਹੈ ਕਿ ਮਾਮਲਾ ਜੀ ਹੋ ਸਕੀ ਹੈ ਇਨਟੀਮੀਸ਼ਨ ਆਈ ਹੈ ਕਿ ਫਾਇਰ ਹੋਇਆ ਹੈਗਾ ਉਹਨੂੰ ਵੈਰੀਫਾਈ ਕਰਦੇ ਕਿੰਨੇ ਬੰਦੇ ਲੱਗੇ ਆਏ ਆ ਜੀ ਦੇਖ ਰਹੇ ਆਂ ਦੇਖ ਤੋਂ ਦੱਸਣ ਦੇ ਆ ਜੀ ਆਪਣੇ ਹਰਤੇਜ ਹਸਪੀਟਲ ਲੱਗੇ ਦੱਸ ਕਿڑی ਗੱਲ ਹੋਈ ਕੋਈ ਹਾਲੇ ਕੁਝ ਨਹੀਂ ਪਤਾ ਜੀ ਕਰਕੇ ਵੈਰੀਫਾਈ ਦੱਸ ਲਿਆ ਜੀ ਇਸੇ ਨਾਲ ਮਾਮਲਾ ਜੀ ਅੱਜ ਸਾਨੂੰ ਜੀ ਕੰਡਕਟ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਅਮਨ ਸਰਕਮਿਸ਼ਨ ਦੇ ਥਾਂ ਤੋਂ ਰੰਜੀਦਰ ਨੇ ਵਿਕੇ ਤੇ ਇਹ ਹਸਪਤਾਲ ਦੇ ਕੋਲ ਗੋਲੀ ਚੱਲੀ ਹੈ ਜਿਸ ਤੋਂ ਬਾਅਦ ਅਸੀਂ ਅਮਨਦੀਪ ਹਸਪਤਾਲ ਤੋਂ ਵੀ ਇੱਥੋਂ ਸਾਨੂੰ ਰੁਕਾ ਪਹੁੰਚਿਆ ਸੀਗਾ ਇੱਥੇ ਅਗੇ ਸਾਨੂੰ ਅਸੀਂ ਅਜੀਤਦੀਪ ਨਾਮ ਦੇ ਸ਼ਖਸ ਨੂੰ ਮਿਲੇ ਆ ਜਿਸ ਦੇ ਪੱਟ ਦੇ ਉੱਪਰ ਗੋਲੀ ਲੱਗੀ ਹੈ ਤੇ ਜੋ ਇਹਨਾਂ ਦੇ ਨਾਲ ਸਾਥੀ ਸਨ ਉਹਨਾਂ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਪ੍ਰਾਈਮਰੀ ਫੀਸੀ ਦੱਸਣ ਤੇ ਸਾਹਮਣੇ ਆਇਆ ਵਾ ਕਿ ਜੋ ਅਜੀਤਦੀਪ ਸਿੰਘ ਅਤੇ ਇਹਨਾਂ ਦੇ ਨਾਲ ਸਾਥੀ ਕਾਸ਼ਦੀਪ ਸਿੰਘ ਇਹ ਕੋਈ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ ਇਹਨਾਂ ਨੇ ਕਿਸੇ ਅਰਸ਼ਦੀਪ ਨਾਮ ਦੇ ਲੜਕੇ ਦਾ ਵੀਜ਼ਾ ਕੋਈ ਬਲੇਹਾਰ ਸਿੰਘ ਤੇ ਅਰਸ਼ਦੀਪ ਸਿੰਘ ਜੋ ਕਿ ਜੇਠੂਵਾਲ ਦੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਆ ਉਹਨਾਂ ਨਾਲ ਕੋਈ ਵੀਜ਼ੇ ਦੇ ਲਈ ਗੱਲ ਹੋਈ ਸੀ ਜਿਸ ਦੇ ਚ ਇਹਨਾਂ ਦੀ ਆਪਸ ਦੇ ਵਿੱਚ 26 ਲੱਖ ਰੁਪਏ ਦੀ ਗੱਲ ਹੋਈ ਸੀ ਬਾਅਦ ਜਦੋਂ ਵੀਜ਼ਾ ਔਨ ਤੇ ਦੂਸਰੀ ਪਾਰਟੀ ਵੱਲੋਂ 29 ਲੱਖ ਰੁਪਏ ਦੀ ਮੰਗ ਕੀਤੀ ਗਈ ਜਿਸ ਕਾਰਨ ਇਹਨਾਂ ਦਾ ਆਪਸ ਦੇ ਵਿੱਚ ਤਕਰਾਰਬਾਜ਼ੀ ਹੋ ਗਈ ਉਸੇ ਤਰ੍ਹਾਂ ਆਰਬਾਈ ਦੇ ਚਲਦੇ ਆ ਇਹ ਕਿਸੇ ਮਸਲੇ 'ਚ ਆ ਦੇਖ ਕੇ ਆਏ ਸੀਗੇ ਇਸ ਵਿੱਚ ਜੇ ਨਦੀ ਆਪਸ ਦੇ ਵਿੱਚ ਫਾਇਰਿੰਗ ਵਗੈਰਾ ਹੋਈ ਹੈ ਇਹ ਹਜੇ ਮੌਕੇ ਤੇ ਜਾ ਕੇ ਵੈਰੀਫਾਈ ਕਰਾਂਗੇ ਕਿ ਸਾਰਾ ਇਨਸੀਡੈਂਟ ਕੀ ਹੋਇਆ ਹੈ ਇਹ ਹਜੇ ਮੌਕੇ ਤੇ ਜਾ ਰਹੇ ਹਾਂ ਜਿਸ ਤੋਂ ਬਾਅਦ ਇਹ ਮੌਕੇ ਤੇ ਹਜੇ ਜਾ ਰਹੇ ਆ ਜੀ ਸਾਡੀ ਪ੍ਰੀਲਮਰੀ ਐਸਜੀਪੀ ਸਾਹਿਬ ਮੌਕੇ ਤੇ ਜਾ ਕੇ ਆਏ ਨੇ ਮੌਕੇ ਦੇ ਸਾਰਾ ਜੋ ਹਜੇ ਤੱਕ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਸਿਰਫ ਇੱਕ ਪਾਸੇ ਦੀ ਮਿਲੀ ਹੈ ਜੋ ਇਹ ਅਜੇ ਪਾਲਸੇਂਗ ਇਹਨਾਂ ਦੇ ਪੱਤੇ ਹੋਣੀ ਲੱਗੀ ਹੈ ਤੇ ਇਹ ਹਜੇ ਵੈਰੀਫਾਈ ਕਰਾਂਗੇ ਪੀਐਲਐਸ ਆ ਰਿਹਾ ਕੋਈ ਲਾਇਸੈਂਸ ਨਹੀਂ ਹੈ ਕਿਉਂਕਿ ਪੁਲਿਸ ਵੱਲੋਂ ਤਾਂ ਕਿਹਾ ਗਿਆ ਹੈ ਕਿ ਜਮ੍ਹਾਂ ਕਰਵਾਇਆ ਜਾਏਗਾ। ਉਹ ਜੀ ਹਜੇ ਵੈਰੀਫਾਈ ਕਰਾਂਗੇ ਇਹਨਾਂ ਦਾ ਸਟੇਟਮੈਂਟ ਲੈ ਕੇ ਉਸ ਤੋਂ ਬਾਅਦ ਰੈਜਿਸਟਰ ਕਰਾਂਗੇ ਫਿਰ ਜੋ ਦੋਸ਼ੀ ਹੱਥ ਸੌਂਦੇ ਨੇ ਉਸ ਤੋਂ ਬਾਅਦ ਦੱਸ ਸਕਦੇ।